ਫਗਵਾੜਾ ਵਿਖੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਰਾਹ ਜਾਂਦੀ ਇੱਕ ਲੜਕੀ ਨਾਲ ਮਾਰਕੁੱਟ ਕਰਨ ਤੋਂ ਬਾਅਦ ਉਸ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਿਆ। ਜ਼ਖਮੀ ਹਾਲਤ ਵਿੱਚ ਪੀੜਤ ਲੜਕੀ ਨੂੰ ਨਜ਼ਦੀਕ ਹੀ ਆਟੋ ਵਾਲਿਆਂ ਨੇ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਆਟੋ ਚਾਲਕ ਮੇਜਰ ਸਿੰਘ ਨੇ ਦੱਸਿਆ ਕਿ ਉਕਤ ਲੜਕੀ ਜਦੋਂ ਜਲੰਧਰ ਵਾਲੀ ਸਾਈਡ ਤੋਂ ਆ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਇਸ ਲੜਕੀ ਦਾ ਪਿੱਛਾ ਕਰਦਾ ਹੋਇਆ ਲੜਕੀ ਦੇ ਕੋਲ ਆਇਆ ਤੇ ਮਾਰਕੁੱਟ ਕਰਨ ਤੋਂ ਬਾਅਦ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਪੀੜਤ ਲੜਕੀ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ।
ਮੇਰਾ ਨਾਮ ਮੇਜਰ ਸਿੰਘ ਹੈ ਬਈ।
ਹਾਂਜੀ, ਮੇਜਰ ਸਿੰਘ, ਕਿੱਥੇ ਦੇ ਰਹਿਣ ਵਾਲੇ ਆਪਾਂ?
ਆਪਾਂ ਭਾਜੀ ਲਵਲੀ ਯੂਨੀਵਰਸਿਟੀ ਆਟੋ ਚਲਾਈ ਦੇ ਆ।
ਅਤੇ ਸਰ, ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹੋਸਪਿਟਲ 'ਚ ਆਏ ਆ?
ਮਾਮਲਾ ਇੱਦਾਂ ਭਾਜੀ, ਗੁੜੀਆ ਨਾ ਜਲੰਧਰ ਤੋਂ ਆਈ ਸੀ, ਉੱਧਰੋਂ ਬੱਸੋਂ ਉਤਰ ਕੇ ਇਹ ਫਲਾਈਓਵਰ ਜਿਹੜਾ ਬਣਿਆ ਲੋਹੇ ਵਾਲਾ, ਉਹ ਪਾਰ ਕਰਕੇ ਯੂਨੀਵਰਸਿਟੀ ਵਾਲੀ ਸਾਈਡ ਤੋਂ ਆਟੋ ਉਹਨੇ ਲੈਣਾ ਸੀ। ਜਦੋਂ ਉਹਦੇ ਵਿਚਾਲੇ ਆਈ, ਉਹ ਤੋਂ ਪਿੱਛੋਂ ਕੋਈ ਮੁੰਡਾ ਪਿੱਛਾ ਕਰਦਾ ਸੀ, ਉਹਨੇ ਬਾਈਕ ਉੱਥੇ ਲਾਈ ਆਪਣੀ, ਬਾਈਕ ਲਾ ਕੇ ਤਾਂ ਇਹਦੇ ਇਹ ਗੱਲ ਕਰਦੀ ਹੋਣੀ ਫੋਨ 'ਤੇ ਕੁੜੀ, ਇਹਦਾ ਫੋਨ ਖੋਇਆ, ਨਾਲੇ ਫੋਨ ਇਹਨੇ ਫੋਨ ਫੜ ਲਿਆ ਜਾਂ ਕਿੱਦਾਂ, ਜੱਦੋ ਜਹਿਦ ਹੋਈ, ਮਾਰਿਆ ਉਹਦੇ ਅਤੇ ਨੱਕ 'ਤੇ ਵੀ ਸੱਟ ਲੱਗੀ, ਉਹਦੇ ਸਿਰ ਦੇ ਵਿੱਚ ਵੀ ਮਾਰੀਆਂ ਗੁੱਝੀਆਂ ਸੱਟਾਂ, ਕੜਾ ਕੁੜਾ ਮਾਰਿਆ ਜਾਂ ਕੋਈ ਪਤਾ ਨਹੀਂ ਸਾਨੂੰ। ਜਦੋਂ ਕੁੜੀ ਚਲਾਈ ਫਿਰ ਸਾਨੂੰ ਪਤਾ ਲੱਗਾ ਇਹਦੇ ਬਲੱਡ ਚੋਂਦਾ ਸੀਗਾ। ਅਸੀਂ ਆਏ ਇਹਦੇ ਕੋਲ, ਫਿਰ ਉਹ ਮੁੰਡਾ ਜਦ ਤੱਕ ਉਹ ਮੋਟਰਸਾਈਕਲ ਲੈ ਕੇ ਫਗਵਾੜੇ ਵਾਲੀ ਸਾਈਡ ਨੂੰ ਦੌੜ ਗਿਆ। ਤਾਂ ਫਿਰ ਬਸ ਆਹ ਕੋਈ ਇੱਕ ਘੰਟਾ ਪਹਿਲਾਂ ਹੋਈ ਜਿੱਦਾਂ ਟੈ
ਅਤੇ ਕਿੰਨੇ ਵਿਅਕਤੀ ਸੀਗੇ ਜੀ? ਨਹੀਂ, ਕਿੰਨੇ ਕਿੰਨੇ ਬੋਲ, ਕਿੰਨੇ ਲੋਕ ਸੀਗੇ ਜੀ ਜਿਹੜੇ?
ਉਹ ਇਕੱਲਾ ਹੀ ਸੀਗਾ ਮੁੰਡਾ, ਰੈੱਡ ਟੀ ਸ਼ਰਟ ਉਹਨੇ ਪਾਈ ਸੀ, ਪਲਾਟੀਨਾ ਮੋਟਰਸਾਈਕਲ ਸੀ।
ਇਕੱਲਾ ਹੀ ਸੀ ਮੋਟਰਸਾਈਕਲ 'ਤੇ? ਅੱਛਾ ਜੀ। ਅਤੇ ਕੋਈ ਹੋਰ ਵੀ ਨੁਕਸਾਨ ਹੋਇਆ ਮੈਡਮ ਦਾ?
ਨਹੀਂ, ਨੁਕਸਾਨ ਤਾਂ ਉਹਨਾਂ ਦਾ ਸਿਰਫ ਇੱਕ ਫੋਨ ਹੀ ਲੈ ਕੇ ਗਏ ਅਤੇ ਬਾਕੀ ਇਹਨੂੰ ਕੁੱਟਿਆ ਮਾਰਿਆ, ਕਿਉਂਕਿ ਕੁੜੀ ਫੋਨ ਆਪਣਾ ਬਚਾਅ ਕਰਦੀ ਸੀ ਤਾਂ ਫੋਨ ਲੈ ਗਿਆ ਖੋਹ ਕੇ।
ਫੋਨ ਹੀ ਲੈ ਗਏ। ਹਾਂ, ਫੋਨ ਲੈ ਗਏ।
ਜਦੋਂ ਸਾਨੂੰ ਪਤਾ ਲੱਗਾ ਮੋਟਰਸਾਈਕਲ 'ਤੇ ਹੋ ਗਿਆ ਪਰਲੀ ਸਾਈਡ ਤੋਂ ਹੀ, ਪਰਲੀ ਸਾਈਡ ਉਹਨੇ ਮੋਟਰਸਾਈਕਲ ਲਾਇਆ।
ਕਿੰਨੇ ਕੁ ਵਜੇ ਹੋਇਆ ਭਾਅ ਜੀ ਇਹ ਹਾਦਸਾ?
ਹਾਂਜੀ, ਸੱਤ ਕੁ ਵਜੇ, ਸੱਤ ਕੁ ਸੱਤ ਕੁ ਵਜੇ ਦਾ ਟਾਈਮ ਸੀ।
ਕਿੰਨੇ ਕੁ ਵਜੇ ਹੋਇਆ ਹਾਦਸਾ ਮੈਂ ਕਿਹਾ? ਅਤੇ ਤੁਸੀਂ ਸਿਵਲ ਹੋਸਪਿਟਲ 'ਚ ਲੈ ਕੇ ਆਏ ਆ, ਅਤੇ ਕੀ ਮਤਲਬ ਕਿ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਜਿੱਦਾਂ ਹੁਣ ਮਤਲਬ ਕਿ ਤੁਸੀਂ ਇਹ ਵਧੀਆ ਕੰਮ ਕੀਤਾ ਵਾ?
ਹਾਂਜੀ, ਇਹ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਣੇ ਇੱਕ ਤਾਂ ਸੋਨਾ ਬਿਲਕੁਲ ਹੀ ਨਾ ਪਾਉਣ ਰੋਡ ਦੇ ਉੱਤੇ। ਆਪਾਂ ਜਦੋਂ ਇਕੱਲੀਆਂ ਆਪਣੇ ਲੇਡੀਜ਼ ਜਾਂਦੀਆਂ ਜਾਂ ਆਈ ਫੋਨ ਆ ਇਹਨਾਂ ਦੇ ਕੋਲ, ਬਿਲਕੁਲ ਫੋਨ ਹੱਥ ਦੇ ਵਿੱਚ ਰੱਖਣੇ ਨਹੀਂ ਚਾਹੀਦੇ, ਆਪਣਾ ਫੋਨ ਸੇਵ ਰੱਖੋ, ਤਾਂ ਹੀ ਇਹ ਵਾਰਦਾਤਾਂ ਹੁੰਦੀਆਂ। ਲੋਕਾਂ ਨੂੰ ਅਲਰਟ ਰਹਿਣਾ ਪੈਣਾ।
ਉਧਰ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਦਾ ਕਹਿਣਾ ਹੈ ਕਿ ਪੀੜਤ ਲੜਕੀ ਦਾ ਮੁੱਢਲਾ ਇਲਾਜ ਕੀਤਾ ਗਿਆ ਹੈ ਤੇ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ।
ਮਾਮਲਾ ਜੀ, ਇੱਕ ਲੜਕੀ ਆਪਣੇ ਫਗਵਾੜਾ ਸਿਵਲ ਹਸਪੀਟਲ ਲਿਆਂਦੀ ਗਈ ਜੀ।
ਸਰ, ਇੱਕ ਮੇਰੇ ਕੋਲ ਪੇਸ਼ੈਂਟ ਆਇਆ ਅਲੈਜਡ ਹਿਸਟਰੀ ਆਫ ਅਸੌਲਟ ਦੇ ਨਾਲ, ਐਡਮਿਟ ਕਰ ਲਿਆ ਗਿਆ ਹੈ, ਅੰਡਰ ਆਬਜ਼ਰਵੇਸ਼ਨ ਹੈ ਤੇ ਪਰਚਾ ਕੱਟ ਦਿੱਤਾ ਗਿਆ ਪੇਸ਼ੈਂਟ ਦਾ।